ਇਤਿਹਾਸ ਸੰਗਤਾਂ ਨਾਲ ਸਾਂਝਾ ਕੀਤਾ ਜਾਵੇ। ਸੋ ਇਸ ਪਾਵਨ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਛੇਵੇਂ ਪਾਤਸ਼ਾਹ ਜੀ ਦੇ ਪਾਵਨ ਚਰਨ ਪਏ। ਪਾਵਨ ਸਥਾਨ ਗੁਰਦੁਆਰਾ ਨਾਨਕ ਪਿਓ ਸਾਹਿਬ ਜੀ ਵਿਖੇ ਸਿਕੰਦਰ ਲੋਧੀ ਜੋ ਬਾਦਸ਼ਾਹ ਦੇ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਗੁਰਦੁਆਰਾ ਨਾਨਕ ਪਿਓ ਸਾਹਿਬ ਜੀ ਵਿਖੇ ਪਹਿਲੋਂ ਆਏ। ਉਸ ਸਥਾਨ ਉੱਪਰ ਸੋਕਾ ਪੈ ਚੁੱਕਿਆ ਸੀ, ਸਭ ਖੇਤ ਖਲਿਆਣ ਲੋਕਾਂ ਦੇ ਸੁੱਕ ਚੁੱਕੇ ਸਨ, ਪਾਣੀ ਦੀ ਬਹੁਤ ਵੱਡੀ ਘਾਟ ਹੋ ਗਈ ਸੀ। ਗੁਰੂ ਸਾਹਿਬ ਜੀ ਆਏ ਤਾਂ ਉਹ ਪਾਵਨ ਸਥਾਨ ਹਰਿਆ ਭਰਿਆ ਹੋ ਗਿਆ, ਸਤਿਗੁਰ ਦੀ ਕਿਰਪਾ ਹੋ ਗਈ। ਉਸ ਪਾਵਨ ਸਥਾਨ 'ਤੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ ਅਤੇ ਇੱਕ ਪਾਣੀ ਦਾ ਪਿਆਓ ਉਸ ਪਾਵਨ ਸਥਾਨ 'ਤੇ ਬਣਵਾਇਆ, ਜੋ ਅੱਜ ਵੀ ਸੰਗਤਾਂ ਉਸ ਪਿਆਓ ਦਾ ਮਿੱਠਾ ਪਾਵਨ ਜੋ ਜਲ ਹੈ ਛਕਦੀਆਂ ਹਨ। ਜਦੋਂ ਗੁਰਦੁਆਰਾ ਨਾਨਕ ਪਿਓ ਸਾਹਿਬ ਜੀ ਵਿਖੇ ਦਰਸ਼ਨ ਦੀਦਾਰੇ ਸੰਗਤਾਂ ਨੂੰ ਦੇ ਕਰਕੇ ਗੁਰੂ ਸਾਹਿਬ ਜੀ ਇਸ ਪਾਵਨ ਸਥਾਨ 'ਤੇ ਅਬਦੁੱਲਾ ਨਾਂ ਦਾ ਫਕੀਰ, ਜਿਸ ਨੂੰ ਲੋਕੀ ਮਜਨੂੰ ਦੇ ਨਾਮ ਨਾਲ ਪੁਕਾਰਨ ਲੱਗ ਪਏ ਸਨ, ਇਸ ਪਾਵਨ ਸਥਾਨ ਉੱਪਰ ਜਮਨਾ ਦਾ ਸਾਰਾ ਇਲਾਕਾ ਸੀ, ਉੱਚਾ ਟਿੱਲਾ, ਉੱਚੀ ਜਗ੍ਹਾ 'ਤੇ ਇੱਕ ਆਪਣੀ ਝੁੱਗੀ ਬਣਾ ਕਰਕੇ ਮਜਨੂੰ ਫਕੀਰ ਅਬਦੁੱਲਾ, ਮਜਨੂੰ ਫਕੀਰ ਮਜਨੂੰ ਲੋਕੀ ਕਹਿਣ ਲੱਗ ਪਏ ਸਨ। ਇਸ ਪਾਵਨ ਸਥਾਨ 'ਤੇ ਰਹਿਣ ਲੱਗ ਪਿਆ ਅਤੇ ਇਸ ਪਾਵਨ ਸਥਾਨ 'ਤੇ ਉਹਨਾਂ ਨੇ ਇੱਕ ਕਿਸ਼ਤੀ ਵੀ ਰੱਖੀ ਹੋਈ ਸੀ, ਜਿਸ ਦੇ ਨਾਲ ਉਹ ਲੋਕਾਂ ਨੂੰ ਜਮਨਾ ਪਾਰ ਕਰਵਾਉਂਦੇ ਸਨ ਅਤੇ ਜੋ ਵੀ ਕੋਈ ਦਿੰਦਾ ਸੀ ਉਹ ਕਿਸੇ ਕੋਲੋਂ ਕਿਸੇ ਤਰ੍ਹਾਂ ਦੀ ਮੰਗ ਨਹੀਂ ਕਰਦੇ ਸਨ ਅਤੇ ਪਰਮਾਤਮਾ ਦੇ ਸੱਚੇ ਭਗਤ ਸਨ, ਅਕਾਲ ਪੁਰਖ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ, ਸਿਮਰਨ ਜੁੜੇ ਹੋਏ ਸਨ। ਜਦੋਂ ਗੁਰਦੁਆਰਾ ਨਾਨਕ ਪਿਓ ਸਾਹਿਬ ਜੀ ਤੋਂ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਨੂੰ ਕਿਹਾ ਕਿ ਸਾਡਾ ਇੱਕ ਭਗਤ ਬੜੇ ਚਿਰ ਤੋਂ ਜਮਨਾ ਦੇ ਕਿਨਾਰੇ ਅਕਾਲ ਪੁਰਖ ਪਰਮਾਤਮਾ ਦੀ ਸਿਮਰਨ ਵਿੱਚ ਬੰਦਗੀ ਜੁੜਿਆ ਹੋਇਆ ਹੈ, ਅਸੀਂ ਉਸ ਸਥਾਨ 'ਤੇ ਜਾਣਾ ਹੈ। ਫਿਰ ਗੁਰੂ ਸਾਹਿਬ ਇਸ ਪਾਵਨ ਸਥਾਨ ਉੱਪਰ ਆਏ, ਮਜਨੂੰ ਫਕੀਰ ਨੂੰ ਦਰਸ਼ਨ ਦਿੱਤੇ ਅਤੇ ਕਿਹਾ ਕਿ ਪਰਮਾਤਮਾ ਅਕਾਲ ਪੁਰਖ ਤੁਹਾਡੀ ਇਸ ਸਿਮਰਨ ਸੇਵਾ ਤੋਂ, ਬੰਦਗੀ ਤੋਂ ਖੁਸ਼ ਹਨ, ਤੁਹਾਨੂੰ ਜੋ ਚਾਹੀਦਾ ਹੈ ਮੰਗ ਸਕਦੇ ਹੋ, ਤੁਹਾਨੂੰ ਸਭ ਕੁਝ ਮਿਲੇਗਾ। ਤਾਂ ਮਜਨੂੰ ਫਕੀਰ ਨੇ ਕਿਹਾ, ਗੁਰੂ ਸਾਹਿਬ ਜੀ, ਮੈਨੂੰ ਤੁਹਾਡੇ ਦਰਸ਼ਨਾਂ ਦੀ ਲੋੜ ਸੀ, ਮੈਂ ਤੁਹਾਡੇ ਦਰਸ਼ਨ ਕਰਕੇ ਨਦੀ ਨਦਰ ਨਿਹਾਲ ਹੋ ਗਿਆ ਹਾਂ, ਮੈਨੂੰ ਹੁਣ ਕਿਸੇ ਤਰ੍ਹਾਂ ਦੀ ਕੋਈ ਚੀਜ਼ ਦੀ, ਕਿਸੇ ਚੀਜ਼ ਦੀ ਕੋਈ ਮੈਨੂੰ ਤੋੜ ਨਹੀਂ ਹੈ, ਮੈਨੂੰ ਸਭ ਕੁਝ ਪ੍ਰਾਪਤ ਹੋ ਗਿਆ ਹੈ।
ਤਾਂ ਇਸ ਪਾਵਨ ਸਥਾਨ ਤੇ ਮਜਨੂੰ ਫਕੀਰ ਨੂੰ ਗੁਰੂ ਸਾਹਿਬ ਨੇ ਦਰਸ਼ਨ ਦਿੱਤੇ ਅਤੇ ਵਰ ਦਿੱਤਾ ਵੀ ਇਹ ਦੁਨੀਆ ਜਦ ਤੱਕ ਰਹੇਗੀ, ਇਹ ਪਾਵਨ ਸਥਾਨ ਸਾਡਾ ਨਾਮ ਤੋਂ ਹੋਏਗਾ, ਪਰ ਇਸ ਦਾ ਨਾਮ ਤੇਰੇ ਨਾਮ ਤੋਂ ਪਏਗਾ। ਇਸ ਲਈ ਇਸ ਪਾਵਨ ਸਥਾਨ ਦਾ ਜੋ ਨਾਮ ਹੈ, ਉਹ ਗੁਰਦੁਆਰਾ ਮਜਨੂੰ ਕਾ ਟਿੱਲਾ ਸਾਹਿਬ ਜੀ ਪਿਆ। ਅਤੇ ਛੇਵੇਂ ਪਾਤਸ਼ਾਹ ਜਦੋਂ ਗਵਾਲੀਅਰ ਕਿਲ੍ਹੇ ਅੰਦਰ ਜਾਂਦੇ ਹਨ, ਜਾਂਦੇ ਹੋਏ ਵੀ ਇਸ ਪਾਵਨ ਸਥਾਨ ਤੇ ਰੁਕਦੇ ਹਨ ਅਤੇ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਵਾਪਸ ਆਉਂਦੇ ਹਨ ਤਾਂ ਉਹ ਆਉਂਦਿਆਂ ਵੀ ਇਸ ਪਾਵਨ ਸਥਾਨ ਤੇ ਰੁਕ ਕਰਕੇ ਇੱਥੋਂ ਹੀ ਚੰਦੂ ਨੂੰ ਨਕੇਲ ਪਾ ਕੇ 52 ਰਾਜਿਆਂ ਨੂੰ ਉਹਨਾਂ ਦਾ ਰਾਜ ਦਵਾਉਂਦੇ ਹਨ, ਬੰਦੀ ਛੋੜ ਦਾਤਾ ਸਤਿਗੁਰੂ ਅਖਵਾਉਂਦੇ ਹਨ ਅਤੇ ਇਸ ਤੋਂ ਚਾਲੇ ਪਾ ਕਰਕੇ ਅੰਮ੍ਰਿਤਸਰ ਜਾਂਦੇ ਹਨ। ਉੱਥੋਂ ਫਿਰ ਲਾਹੌਰ, ਜਿਸ ਸਥਾਨ ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਸੀ, ਚੰਦੂ ਨੂੰ ਉੱਥੇ ਜਾ ਕੇ ਖਤਮ ਕਰਦੇ ਹਨ। ਤਾਂ ਦੋ ਪਾਤਸ਼ਾਹੀਆਂ ਇਸ ਪਾਵਨ ਸਥਾਨ ਤੇ ਆਈਆਂ ਹਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਇਤਿਹਾਸ ਹੋਰ ਵੀ ਹੈ, ਸਮਾਂ ਘਾਟ ਹੈ, ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।